ਮੈਂ ਮੇਰਾ ਨਾਮ ਵੀਰਪਾਲ ਕੌਰ ਆ ਜੀ ਮੈਂ ਖੁਦ ਕੁਸ਼ੀਬੀਰ ਤੋਂ ਪਰਿਵਾਰ ਆਂਗੀ ਜੀ ਮੇਰੇ ਬੱਚੇ ਮੈਂ ਬੜੀ ਮਿਹਨਤ ਮਜ਼ਦੂਰੀ ਨਾਲ ਪਾਲੇ ਪਲੋਸੀ ਸੀਗੇ ਮੇਰੀ ਕੁੜੀ ਵਕੀਲ ਮੈਂ ਬਣਾਈ ਸੀਗੀ ਜੀ ਟੋਕਰਾ ਚੱਕ ਕੇ ਕਮਾਈਆਂ ਕਰਕੇ ਇਹ ਬੇਟੀ ਜਿਹੜੀ ਕੁੜੀਆ ਰਪਿੰਦਰ ਕੌਰ ਨੇ ਹੁਣ ਬਿਆਨ ਦਿੱਤਾਗਾ ਵੀ ਇਹ ਉਹਦੀ ਲਿਖਾਈ ਆ ਇਹ ਮੇਰੀ ਬੇਟੀ ਦੀ ਕੋਟ ਦੀ ਲਿਖਾਈ ਉਹਦੀਆਂ ਡੈਰੀਆਂ ਦੀ ਲਿਖਾਈ ਸਾਰਾ ਕੁਝ ਚੈੱਕ ਕੀਤਾ ਜਾਵੇ ਜੋ ਇਹਨੇ ਮੇਰੀ ਕੁੜੀ ਨਾਲ ਕਿਸੇ ਨਾਲ ਵਿਆਹ ਕਰਵਾਇਆਗਾ ਉਹ ਵੀ ਇਹ ਬਲੈਕਮੇਲ ਕਰਦੀਆਂ ਨੇ ਜੀ ਇਨੇ ਵੀ ਐਸ ਤਰ੍ਹਾਂ ਦੀ ਲਵ ਰਿਲੇਸ਼ਨ ਕਰੀ ਹੋਈ ਆ ਉਹ ਜਿਵੇਂ ਇਹ ਅੱਜ ਤੋਂ 3 ਸਾਲ ਪਹਿਲਾਂ ਹੀ ਮੇਰੇ ਘਰੇ ਆਈ ਤੇ ਮੈਂ ਇਹਦੇ ਹੱਥ ਬੰਨ ਕੇ ਬੇਨਤ ਕਰਕੇ ਘਰੋਂ ਤੋਰਿਆ ਵੀ ਤੂੰ ਮੇਰੇ ਘਰੋਂ ਭੱਗ ਜਾ ਕਿਸੇ ਨਾਲ ਭੱਜ ਜੇਂਗੀ ਇਹ ਕੁੜੀ ਪਰਜਾਪਤਾਂ ਦੀ ਆ ਇਹਨੇ ਮਜੀਦ ਸਿੰਘਾਂ ਦੇ ਮੁੰਡੇ ਨਾਲ ਵਿਆਹ ਕਰਵਾਇਆਗਾ ਮੈਂ ਜਾਤਾਂ ਨਾਲ ਕਿਸੇ ਨਾਲ ਨਹੀਂ ਸੋਚਦੀ ਮੈਂ ਮੇਰੀ ਬੇਟੀ ਨੂੰ ਵੀ ਕਹਿੰਦਾ ਸੀ ਵੀ ਤੂੰ ਇਹਨਾਂ ਦੇ ਧੱਕੇ ਚੜ ਗਈ ਤੈਨੂੰ ਇਹ ਧਮਕੀਆਂ ਦਿੰਦੇ ਨੇ ਤੇਰੇ ਭਰਾ ਨੂੰ ਮਾਰ ਦੇਵਾਂਗੇ ਤੈਨੂੰ ਮਾਰ ਦੇਵਾਂਗੇ ਤੇਰੀ ਮਾਂ ਨੂੰ ਮਾਰ ਦੇਵਾਂਗੇ ਇਹ ਲੋਚ-ਰੋਚ ਖਾਂਦੇ ਨੇ ਤੈਨੂੰ ਮਾਦਾ ਯੋਨਾ ਵਲੋ ਕੀ ਆ ਜਾ ਰਿਹਾ ਕਿ ਸਾਨੂੰ ਕੋਈ ਲੈਟਰ ਵੀ ਲਿਖ ਕੇ ਮਿਲਿਆ ਸੋ ਨਹੀਂ ਉਹਨੇ ਕੋਈ ਰਾਈਟਰ ਨਹੀਂ ਲਿਖਿਆ ਜੀ ਕੁਛ ਨਹੀਂ ਮੇਰੀ ਬੇਟੀ ਦੀ ਲਿਖਾਈ ਮੈਨੂੰ ਮੇਰੇ ਮਾਨਨੂ ਸਾਹਿਬ ਮਿਲਣਾ ਚਾਹੀਦਾ ਜੋ ਇਹ ਝੂਠ ਬੋਲਦੇ ਨੇ ਵੀ ਲਿਖਾਈ ਆ ਉਹ ਲਿਖਾਈ ਵੀ ਚੈੱਕ ਹੋਣੀ ਚਾਹੀਦੀ ਆ ਸੁਸਾਈਡ ਕੀਤਾ ਗਿਆ ਜਾਂ ਮਰਡਰ ਕੀਤਾ ਇਹਨਾਂ ਨੇ ਕੀਤਾ ਜੀ ਕਤਲ ਕੀਤਾ ਮੇਰੀ ਬੇਟੀ ਦਾ ਕਿਹਦੇ ਉੱਤੇ ਇਲਜ਼ਾਮ ਲਗਾ ਰਹੇ ਹੋ ਜਗਜੀਸ਼ ਨੇ ਤੇ ਰਵਿੰਦਰ ਨੇ ਕਰਾਇਆ ਜੀ ਇਹਨਾਂ ਨੇ ਕਰਿਆਗੇ ਜੀ ਇਹ ਕਹਿੰਦੇ ਸੀ ਕਿ ਅਸੀਂ ਜਗਦੀਸ਼ ਕਹਿੰਦਾ ਮੈਂ 6 ਵਜੇ ਆਇਆਗਾ ਮੈਂ ਅਕਲੀਆ ਗਿਆ ਹੋ ਸੀ ਜਗਦੀਸ਼ ਵੀ ਉੱਥੇ ਸੀ ਇਹ ਕਹਿੰਦੀ ਮੈਂ ਮੇਰੇ ਪਿੰਡ ਗਈ ਸੀ ਇਹ ਵੀ ਉੱਥੇ ਸੀ ਜੀ ਇਹਨਾਂ ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਨਹੀਂ ਜੀ ਸਾਡੇ ਕੋਲ ਵੀਡੀਓ ਨਹੀਂ ਆ ਇਹ ਕਹਿੰਦੀ ਆਪਦੀ ਬੇਟੀ ਦਾ ਪਤਾ ਲਾਣ ਲਈ ਆ ਜੀ ਮੈਂ ਡੀਐਮਸੀ ਜਾਇਆ 7ਵੇਂ ਮਹੀਨੇ ਚ ਜਣਾਈ ਚ ਦਾਖਲ ਸੀ ਮੇਰੀ ਬੇਟੀ ਦਾ ਪੀਜੀਆਈ ਚ ਇਲਾਜ ਚੱਲਿਆ ਜੀ ਉਹਦੀਆਂ ਨਾਰਮਲ ਰਿਪੋਰਟਾਂ ਨੇ ਮੇਰੇ ਕੋਲੇ ਰਿਪੋਰਟਾਂ ਵੀ ਹੈਗੀਆਂ ਨੇ ਸਬੂਤ ਪਾਰੇ ਇਹਨਾਂ ਨੇ ਮੇਰੀ ਬੇਟੀ ਦਾ ਕਤਲ ਕੀਤਾ ਹੈ ਜੀ ਉਹ ਜਿਹੜਾ ਜਗਦੀਸ਼ ਹੈ ਉਹਨੇ ਪਹਿਲਾਂ ਹੋਰ ਕੁੜੀ ਨਾਲ ਰਹਿੰਦਾ ਸੀ ਉਹ ਛੱਡੀ ਮੇਰੇ ਮੇਰੀ ਕੁੜੀ ਨਾਲ ਰਹਿਣ ਲੱਗ ਗਿਆ ਫਿਰ ਮੇਰੀ ਕੁੜੀ ਛੱਡੀ ਤਾਂ ਹੁਣ ਇਸ ਕੁੜੀ ਨਾਲ ਰਹਿ ਰਿਹਾਗਾ ਇਹ ਉੱਥੇ ਦਖਲ ਕੀਤੀ ਨਹੀਂ ਜੀ ਮੈਂ ਕੁਛ ਨਹੀਂ ਵੇਖ ਦਖਲ ਕੀਤੀ ਸੀ ਉਹ ਰੁਪਿੰਦਰ ਕੋਰ ਨੇ ਜਿਹੜੇ ਉਹਨਾਂ ਦਾ ਕਹਿਣਾ ਕਿ ਕੁੜੀ ਨੂੰ ਪਰਿਵਾਰ ਪੁੱਛਦਾ ਗਿੱਚਦਾ ਨਹੀਂ ਸੀਗਾ ਕਿਉਂ ਨਹੀਂ ਪੁੱਛ ਸਰ ਮੇਰੇ ਫੋਨ ਦੀ ਐਂਟਰਟੇਨਮੈਂਟ ਚੈੱਕ ਕੀਤੀਆਂ ਜਾਣੋ ਜੀ ਮੇਰੇ ਫੋਨ ਤੇ ਕੱਲ ਵੀ ਮੇਰੀ ਬੇਟੀ ਦੀ ਵੀਡੀਓ ਕਾਲ 4:09 ਮਿੰਟਾਂ ਤੇ ਹੋਈ ਆ ਕੱਲ 1 ਵਜੇ ਵੀ ਫੋਨ ਹੋਇਆ ਮੇਰੀ ਬੇਟੀ ਨਾਲ ਮੈਂ ਬਿਮਾਰ ਸੀ ਜ਼ੁਖਾਮ ਰੇਸ਼ਾ ਬਹੁਤ ਜਿਆਦੇ ਸੀਗਾ ਮੈਂ ਸੁੱਤੀ ਵੀ ਸੀ ਕਦੋਂ ਗੱਲ ਹੋਈ ਆ ਤੁਹਾਡੀ ਬੇਟੀ ਨਾਲ ਕੱਲ 4 ਵਜੇ ਕੇ 9 ਮਿੰਟਾਂ ਦੇ ਗੱਲ ਹੋਈ ਆ ਸਾਰਾ ਮੈਨੂੰ ਫਾਂਸੀ ਦੇ ਦਿਓ ਮੈਨੂੰ ਉਹ ਵੀ ਮਨਜ਼ੂਰ ਆ ਪਰ ਮੈਨੂੰ ਅਨਸਾਹ ਮਿਲਣਾ ਚਾਹੀਦਾਗਾ ਮੇਰੀ ਧੀ ਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ ਇਹ ਕਹਿੰਦੇ ਨੇ ਵੀ ਅਸੀਂ ਲੇਵਰ ਆਲੇ ਆਂਗੇ ਅਸੀਂ ਪੈਸੇ ਇਕੱਠੇ ਕਰ ਲੈਨੇ ਜਥੇ ਬੰਦੀ ਆਲੇ ਵੀ ਅਸੀਂ ਥਾਣੇ ਮੂਰੇ ਧਰਨਾ ਲਾ ਕੇ ਬਹਿ ਜਾਨੇ ਆਂਗੇ ਇਹ ਜਥੇ ਬੰਦੀਆਂ ਨੂੰ ਵੀ ਆਪਦੇ ਚਾਲਸੇ ਚ ਲੈ ਕੇ ਹਰੇਕ ਕੇਸ ਨੂੰ ਰਫਾ ਦਫਾ ਕਰ ਜਾਂਦੇ ਨੇਗੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਜਿਵੇਂ ਮੈਨੂੰ ਇਹਨਾਂ ਨੇ ਕੱਲ ਕਿਹਾ ਸੀ ਤੇਰੀ ਬੇਟੀ ਬੇਹੋਸ਼ ਹੈਗੀ ਤੂੰ ਗੱਡੀ ਕਰਵਾ ਕੇ ਆ ਜਾ ਮੈਂ ਗਰੀਬ ਆਂਗੀ ਮੈਂ ਗੱਡੀ ਕਰਾ ਕੇ ਨਹੀਂ ਆ ਸਕਦੀ ਸੀ ਪਰ ਜਦੋਂ ਮੈਂ ਇਹਨੂੰ ਇਹ ਕਹਿੰਦੀ ਆ ਵੀ ਆਪਦੀ ਬੇਟੀ ਨਾਲ ਲੜਦੀ ਸੀ ਮੈਂ ਇਸ ਕੁੜੀ ਨੂੰ ਵੀ ਆਪਦੇ ਹੱਥ ਨਾਲ ਪੈਸੇ ਦਿੱਤੇ ਨੇ ਕਿ ਖਾਣ ਨੂੰ ਇਹ ਅੰਗੂਰ ਚੀਜ਼ਾਂ ਲਿਆਈ ਹੈਗੀ ਇਹ ਤਾਂ ਸੌ ਚੁਕਾਈ ਜਾਵੇ ਜੀ ਜਿਹੜੇ ਵੀ ਕਿਸੇ ਦੀਨ ਮਾਨ ਨੂੰ ਮੰਨਦੀ ਹੈਗੀ ਇਹ ਠੀਕ ਆ ਮੈਂ ਆਪਦੀ ਵੇਟਿੰਗ ਤਾਂ ਦੇਣੀ ਦੇਣੀ ਸੀ ਪਰ ਮੈਂ ਇਹਨੂੰ ਵੀ ਦਿੰਦੀ ਸੀ ਇਹ ਡਰਾਉਂਦੇ ਸੀ ਵੀ ਮੈਂ ਤੇਰੇ ਬੇਟੇ ਨੂੰ ਧਮਕੀਆਂ ਕਿਦੇ ਵੱਲੋਂ ਧਮਕੀਆਂ ਜਗਦੀਸ਼ ਤੇ ਕੁੜੀ ਦੇ ਰਹੇ ਸੀ ਮੇਰੀ ਕੁੜੀ ਨੂੰ ਵੀ ਤੇਰੀ ਮਾਂ ਤੋਂ ਡਰਾ ਡਰਾ ਕੇ ਪੈਸੇ ਮੰਗ ਮੈਂ ਇਹਨਾਂ ਦੀ ਮਿੰਨਤ ਵੀ ਕੀਤੀ ਵੀ ਤੁਸੀਂ ਇਹ じゃ ਗਲਤ ਕੰਮ ਕਰਤਿਆ ਮੈਨੂੰ ਇਲਾਜ ਤਾਂ ਤੁਸੀਂ ਲਾਤੀ ਪਰ ਮੈਂ ਸੋਡੇ ਗੁਰੂ ਘਰੋਂ ਆਨੰਦ ਕਰ ਦਿੰਨੀ ਆ ਮੈਨੂੰ ਕਿਸੇ ਜਾਂਤਨਾ ਬੰਨਣ ਨਹੀਂਗਾ ਮੇਰੀ ਮਿੰਨਤ ਇਹ ਮੁੰਡਾ ਕਹਿੰਦਾ ਮੈਂ ਆਨੰਦ ਕਾਰਜ ਨਹੀਂ ਕਰੂੰ ਮੈਂ ਐਵੇਂ ਜਿਵੇਂ ਲੋਕਾਂ ਦੀਆਂ ਕੁੜੀਆਂ ਨਾਲ ਖੇਡਦਾਗਾ ਤੇ ਮਾਤਾ ਹੁਣ ਡੈੱਡ ਬੋਡੀ ਕਿੱਥੇ ਰੱਖੀ ਡੈੱਡ ਬੋਡੀ ਹੈ ਜੀ ਲੁਧਿਆਣਾ ਡੀਐਮਸੀ ਚ ਆ ਜੀ ਜਦੋਂ ਅਸੀਂ ਉੱਥੇ ਆਏ ਆ ਸਾਨੂੰ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਮੇਰੀ ਬੇਟੀ ਦੀ লাশ ਬਣਾਤੀ ਇਹਨਾਂ ਨੇ ਵੀ ਉਹ ਕਹਿੰਦੇ ਨੇ ਵੀ ਇਹ ਮੁੱਕੀ ਹੋਈ ਸਾਡੇ ਕੋਲੇ ਲੈ ਕੇ ਆਏ ਨੇ ਇਹਨੇ ਮੈਨੂੰ ਜਦ ਕੇ 8:30 ਵਜੇ ਤੱਕ ਕਹੀ ਗਈ ਆ ਵੀ ਤੇਰੀ ਬੇਟੀ ਬੇਹੋਸ਼ ਹੋਈ ਪਈ ਆ ਗੱਡੀ ਕਰਾ ਕੇ ਆ ਜਾ ਬੇਹੋਸ਼ ਹੋਈ ਪਈ ਆ ਪਰ ਮੇਰੀ ਬੇਟੀ ਬੇਹੋਸ਼ ਨਹੀਂ ਸੀ ਇਹਨਾਂ ਨੇ ਮੇਰੀ ਬੇਟੀ ਨੂੰ ਮਾਰ ਦਿੱਤਾ ਜੀ ਹੋਇਆ ਕੀ ਸੀਗਾ ਮੈਂ ਦਿਲਜੋਤ ਸ਼ਰਮਾ ਦੇ ਨਾਲ ਰਹਿੰਦੀ ਆਂ ਸੀ ਦੋਨੇ ਕੁੜੀਆਂ ਇਕੱਠੀਆਂ ਰਹੰਨੀਆਂ ਵਾ ਇੱਥੇ ਈਡਬਲਯੂਐਸ ਕਲੋਨੀ ਦੇ ਵਿੱਚ ਤਾਜਪੁਰ ਰੋਡ ਤੇ ਤੇ ਉਹ ਦਿਲਜੋਤ ਵੈਸੇ ਤੋਂ ਲੰਬੇ ਸਮੇਂ ਦੀ ਬਿਮਾਰ ਚਲਦੀ ਆ ਰਹੀ ਹੈ ਜੂਨ ਤੋਂ ਅਸੀਂ ਸਾਰੀਆਂ ਜਿਹੜੀ ਮੈਡੀਕਲ ਰਿਪੋਰਟਾਂ ਨੇ ਉਹਦੀਆਂ ਉਹਨੂੰ ਕ੍ਰੋਨਿਕ ਪੈਨਕ੍ਰੇਟਾਈਟਸ ਹੈ ਕੁਝ ਵੀ ਖਾਣਾ ਪੀਣਾ ਹਜ਼ਮ ਨਹੀਂ ਸੀ ਹੁੰਦਾ ਉਹ ਸਾਰੀਆਂ ਮੈਡੀਕਲ ਰਿਪੋਰਟਾਂ ਅਸੀਂ ਪੁਲਿਸ ਥਾਣੇ ਜਮ੍ਹਾਂ ਕਰਵਾਤੀਆਂ ਨੇ ਕਿ ਉਹ ਵੈਸੇ ਵੀ ਜਿਵੇਂ ਕਦੇ ਚੱਕਰ ਆ ਜਾਣੇ ਡਿੱਗ ਪੈਣਾ ਬਿਹੋਸ਼ ਹੋ ਜਾਣਾ ਪੁਰਾਣਾ ਵੀ ਉਹਦੀ ਹਿਸਟਰੀ ਹੈ ਨਿਊਰੋ ਦੀਆਂ ਵੀ ਰਿਪੋਰਟਾਂ ਕਰਵਾਈਆਂ ਹੋਈਆਂ ਅਸੀਂ ਮਤਲਬ ਇਹ ਪਤਾ ਚੱਲਿਆ ਕਿ ਉਹ ਬਿਹੋਸ਼ ਹੋ ਕੇ ਡਿੱਗ ਪਈ ਉਲਟੀਆਂ ਆਈਆਂ ਬਿਹੋਸ਼ ਹੋ ਕੇ ਡਿੱਗੀ ਫਿਰ ਅਸੀਂ ਹੈਲਥ ਮੈਕਸ ਜਿਹੜਾ ਇੱਥੇ ਆ ਨੇੜੇ ਹਸਪਤਾਲ ਪੈਂਦਾ ਉੱਥੇ ਲੈ ਕੇ ਗਏ ਆ ਉੱਥੇ ਕੰਟਾ ਰੱਖਿਆ ਉਹ ਕਹਿੰਦੇ ਪਲਸ ਰੇਟ ਲੋ ਹੋ ਗਿਆ ਫਿਰ ਕਿ ਬਿਮਾਰ ਹੈ ਫਿਰ ਡੀ ਐਮ ਸੀ ਭੇਜਤਾ ਸੀ ਡੀ ਐਮ ਸੀ ਤੇ ਸਾਰਾ ਲਾਚ ਚੱਲਿਆ ਪਹਿਲਾਂ ਉਹ ਕਿ ਜੂਨ ਚ ਦਾਖਲ ਹੋਈ ਫਿਰ ਜੁਲਾਈ ਚ ਦਾਖਲ ਹੋਈ ਹੁਣ ਵੀ ਉਹਦਾ ਫਿਰ ਪ੍ਰੋਪਰੇਸ਼ਨ ਹੋਣਾ ਸੀਗਾ ਪਿੱਤੇ ਦਾ ਕਿ ਰੋਜ਼ ਦਾ ਖਰਚਾ ਵੀ ਉਹਦਾ ਕਾਫੀ ਜ਼ਿਆਦਾ ਇਸ ਲਈ ਵੀ ਪਰੇਸ਼ਾਨ ਰਹਿੰਦੀ ਸੀ ਬਿਮਾਰੀ ਦੇ ਕਾਰਨ ਵੀ ਤੇ ਡੀ ਐਮ ਸੀ ਜਦੋਂ ਪਹੁੰਚੇ ਆ ਅਸੀਂ ਉਹ ਕਹਿੰਦੇ ਟ ਤੇ ਫਿਰ ਉਹ ਕ ਵੀ ਮਤਲਬ ਨਹੀਂ ਰਹੀ ਉਹ ਫਿਰ ਕੱਲ ਰਾਤ ਦੀ ਗੱਲ ਆ ਇਹ ਨਾ ਸਵੈਲਡ ਲੈਟਰ ਵੀ ਕਹਿੰਦੇ ਉਹਨਾਂ ਵੱਲੋਂ ਕੋਈ ਲਿਖਿਆ ਹਾਂ ਲਿਖਿਆ ਗਿਆ ਹਾਂ ਮੇਰੇ ਹੱਥ ਵਿੱਚ ਹੀ ਸੁਸਾਈਡ ਲੈਟਰ ਕਿਉਂਕਿ ਮੈਂ ਮੈਂ ਕਟਨਾਲ ਰਹਿੰਦੇ ਸੀ ਅਸੀਂ ਸਾਡੀ ਅਲਮਾਰੀ ਸਾਂਝੀ ਹੈ ਉਹ ਦੇ ਕੱਪੜੇ ਉੱਪਰ ਪਏ ਹੁੰਦੇ ਆ ਤੇ ਮੇਰੇ ਅਸ ਸਾਡੀ ਸੰਸੀ ਅਲਮਾਰੀ ਸੀ ਉਹ ਰਜਿਸਟਰ ਸੀ ਕਿਉਂਕਿ ਅੱਜ ਸਵੇਰੇ ਜਦੋਂ ਮੈਂ ਗਈ ਕਿਉਂਕਿ ਰਾਤ ਤਾਂ ਹਸਪਤਾਲ ਹੀ ਰਹੇ ਤੇ ਉਹਦੇ ਵਿੱਚ ਇਹ ਨੋਟ ਸੀਗਾ ਉਨੇ ਇਹ ਗਿਆ ਕਿ ਮੈਂ ਆਪਣੇ ਆਪ ਤੋਂ ਤੰਗ ਸੀ ਮੈਂਟਲੀ ਵੀ ਤੇ ਫਿਜ਼ੀਕਲੀ ਵੀ ਬਿਮਾਰ ਰਹਿੰਦੀ ਸੀ ਮੇਰੇ ਘਰ ਦੇ ਵੀ ਮੈਨੂੰ ਤੰਗ ਕਰਦੇ ਸੀ ਜਿਸ ਲਈ ਮੈਂ ਸਭ ਕੀਤਾ ਦਲਜੋਤ ਸ਼ਰਮਾ 512026 ਇੱਥੇ ਕਿਸੇ ਨੂੰ ਕੋਈ ਤੰਗ ਨਾ ਕੀਤਾ ਜਾਵੇ ਸਾਰੇ ਮੇਰਾ ਬਹੁਤ ਧਿਆਨ ਰੱਖਦੇ ਸੀ ਪਰ ਮੈਂ ਖੁਦ ਹੀ ਜਿਉਣਾ ਨਹੀਂ ਚਾਹੁੰਦੀ ਸੀ ਇਹ ਉਹਦਾ ਹੈ ਉਹ ਵਕੀਲ ਹੈ ਕੁੜੀ ਵਕੀਲ ਸੀ ਉਹ ਮਜ਼ਦੂਰਾਂ ਦੇ ਕੇਸ ਲੜਦੀ ਸੀਗੀ ਉਹਦੇ ਸਾਡੇ ਕੋਲ ਫਾਈਲਾਂ ਪਈਆਂ ਨੇ ਉਹਦੇ ਡਾਇਰੀਆਂ ਸੀ ਉਹ ਵੀ ਦਿੱਤੀਆਂ ਨੇ ਕੀ ਪਲਸਵਰ ਨੂੰ ਅਸੀਂ ਸੁਸਾਈਡ ਨੋਟ ਦਿੱਤਾ ਹੈ ਉਹ ਲਿਖਾਈ ਮੈਚ ਕਰਕੇ ਦੇਖਣਗੇ ਉਹਦੀ ਵੀ ਲਿਖਾਈ ਹੈ ਪਰਿਵਾਰ ਦਾ ਕਹਿਣਾ ਵਾ ਕਿ ਸਾਡੀ ਕੁੜੀ ਦੀ ਰੈਟਿੰਗ ਨਹੀਂ ਹੈਗੀ ਇਹ ਤਾਂ ਪਲਸ ਦੇਖੋਗੀ ਜੋ ਦਲਜੋਤ ਦੀ ਡਾਇਰੀਆਂ ਨੂੰ ਲਿਖਣ ਦਾ ਸ਼ੰਕ ਸੀਗਾ ਉਹਦੇ ਹੋਰ ਦੋਸਤ ਮਿੱਤਰ ਵੀ ਹੈਗੇ ਨੇ ਜੋ ਦਲਜੋਤ ਕੇਸ ਲਗਵਾਂਦੀ ਆ ਫਾਈਲਾਂ ਬਣੀਆਂ ਹੋਈਆਂ ਜੋ ਉਹਦੇ ਉੱਤੇ ਸਾਈਨ ਨੇ ਭਾਵੇਂ ਲੇਬਰ ਕੋਰਟਸ ਨੇ ਕੁਝ ਵੀ ਆ ਉਹ ਉਹਦੇ ਨਾਲ ਮੈਚ ਕਰਕੇ ਦੇਖ ਲਈਓ ਸੱਚ ਸਾਹਮਣੇ ਆਏ ਜਾਏਗਾ ਕਿੰਨੇ ਸਾਲ ਤੋਂ ਤੁਹਾਡੇ ਨਾਲ ਰਹਿ ਰਹੇ ਸੀ ਮੈਂ ਤਾਂ ਮਾਰਚ ਮਹੀਨੇ ਤੋਂ ਉਹਦੇ ਨਾਲ ਰਹਿ ਰਹੀ ਹਾਂ ਮਤਲਬ ਮਾਰਚ ਲਗ ਕਵੀਰ ਇਕੱਠੇ ਰਹਿਣਾ ਹੈ ਦਨ ਰਾਤ ਜੈਸ੍ਰੀ ਕੇ ਨਾਲ ਸੀ ਮੈਮ ਮਾਰਚ ਤੋਂ ਲੈ ਕੇ ਹੁਣ ਤੱਕ ਜੂਨ ਚ ਵੀ ਬਿਮਾਰ ਹੋਈ ਆ ਹਸਪਤਾਲ ਲੈ ਗਈ ਸੀ ਜੁਲਾਈ ਦੇ ਵਿੱਚ ਵੀ ਇਲਾਜ ਸਾਰਾ ਕਰਵਾਣਾ ਅਸੀਂ ਸਾਰੇ ਨੇ ਦੋਸਤ ਮਿੱਤਰਾਂ ਨੇ ਪੈਸੇ ਇਕੱਠੇ ਕਰਕੇ ਉਹ ਸਾਰਾ ਕੁਝ ਕਰਨਾ ਕਿਉਂਕਿ ਪਰ ਮਤਲਬ ਕਹਿਣਾ ਨਹੀਂ ਚਾਹੀਦਾ ਪਰ ਪਰਿਵਾਰ ਵੱਲੋਂ ਕਦੇ ਕੋਈ ਉਹ ਮਦਦ ਨਹੀਂ ਆਈ ਤੁਹਾਡੇ ਨਾਲ ਹੋਰ ਵੀ ਗੱਲਾਂ ਗੱਲਾਂ ਸਾਂਝੀਆਂ ਕੀਤੀਆਂ ਹੋਣਗੀਆਂ ਇੰਨੇ ਇੰਨੇ ਦਿਨ ਹੋ ਗਏ ਤੁਹਾਡੇ ਨਾਲ ਰਹਿੰਦੇ ਹੋ ਉਹਨਾਂ ਨੇ ਹੋਰ ਵੀ ਕੋਈ ਗੱਲ ਆਪਣੇ ਪਰਿਵਾਰ ਬਾਰੇ ਉਹਨਾਂ ਨੇ ਦੱਸੀ ਹੋਣੀ ਪਰ ਵਾਰ ਵਾਰ ਬਸ ਇਹਨਾਂ ਸੀ ਕਿ ਵੀ ਹਾਂ ਉਹਦਾ ਕੋਈ ਪਰਿਵਾਰ ਵਾਲਾ ਜਿਵੇਂ ਉਹ ਬਿਮਾਰ ਵੀ ਸੀ ਕੁਝ ਹੋਰ ਕਦੇ ਕੋਈ ਮਿਲ ਨਹੀਂ ਆਇਆ ਉਹਨੂੰ ਉੱਥੇ ਰਹਿਣ ਦੀ ਵੀ ਸੀ ਐਸਟੀਕੇ ਨਾਲ ਕਦੇ ਕੋਈ ਮਿਲਣਾ ਨਾ ਜਾ ਪਤਾ ਲੈਣਾ ਆਵੇ ਜਾਂ ਕੁਝ ਹੋਰ ਆ ਜਿਵੇਂ ਮੰਮੀ ਦਾ ਵੀ ਫੋਨ ਆਉਂਦਾ ਸੀਗਾ ਹਾਂ ਆਉਂਦਾ ਸੀ ਫੋਨ ਸ਼ਾਮ ਨੂੰ ਗੱਲ ਹੁੰਦੀ ਸੀਗੀ ਉਹਦੇ ਚ ਤਾਂਨੇ ਮਿਹਨੇ ਜ਼ਿਆਦਾ ਹੁੰਦੇ ਸੀ ਤੈਨੂੰ ਅਸੀਂ ਬੇਦਖਲ ਕਰ ਦੇਣਾ ਬਾਕੀ ਜੋ ਮਤਲਬ ਥੋੜਾ ਬਹੁਤ ਜਿੰਨਾ ਮੈਨੂੰ ਪਤਾ ਹੈ ਕਿਉਂਕਿ ਉਹ ਆਪਣੀ ਮਰਜ਼ੀ ਨਾਲ ਇੱਥੇ ਪ੍ਰੈਕਟਿਸ ਕਰ ਰਹੀ ਸੀਗੀ ਆਪਣੀ ਮਰਜ਼ੀ ਨਾਲ ਕਿ ਵੀ ਹਾਂ 25 ਸਾਲ ਦੀ ਸੀ ਵੈਸੇ ਉਹ ਨਾ ਕਿ ਵੀ ਹਾਂ ਕਿਸੇ ਸੰਸਾਰ ਨੂੰ ਪਸੰਦ ਕਰਨਾ ਇਹਨਾਂ ਦੇ ਉਹਨਾਂ ਨੂੰ ਵਰਕਲੈਫ ਸੀ ਪਰਵਾਹ ਡਰਾ ਰਿਆ ਸੀ ਉਹਨਾਂ ਨੂੰ ਦੇਖੋ ਆ ਕੀ ਲਿਖਿਆ ਹੋਇਆ ਵਾ ਜੈ ਇਸ ਤਰੀਕੇ ਨਾਲ ਹੀ ਉਹਦੀ ਰਾਈਟਿੰਗ ਹੈ ਉਹ ਸਾਰਾ ਕੁਝ ਹੈ ਬਾਕੀ ਇਸ ਬਾਰੇ ਮੈਂ ਹੋਰ ਨਹੀਂ ਕਹਿੰਦੀ ਕਿਉਂਕਿ ਅਸੀਂ ਇੱਥੇ ਬਹੁਤ ਖਿਆਲ ਰੱਖਿਆ ਬਾ ਮੇਰੇ ਹਸਪਤਾਲ ਦੇ ਸੀਸੀਟੀਵੀ ਅਸੀਂ ਮਤਲਬ ਤੁਰੇ ਫਿਰਦੇ ਰਹੇ ਇਲਾਜ ਕਰਵਾਇਆ ਮੇਰੇ ਕੋਲ ਲਿੰਕ ਹੈ ਜਿਹੜੇ ਮੈਂ ਉਹਦੇ ਤੇ ਅਸੀਂ ਖੁਦ ਪੈਸੇ ਪੇਮੈਂਟ ਕੀਤੀ ਆ ਸਾਰਾ ਕੁਝ ਉਹਦੀਆਂ ਦਵਾਈਆਂ ਤੱਕ ਮਹੀਨੇ ਦੀ ਮਹੀਨੇ ਦਵਾਈਆਂ ਚੱਲਦੀਆਂ ਸੀ ਘਰ ਦੇ ਬਾਰੇ ਜਦੋਂ ਉੱਥੇ ਡੈੱਟ ਹੋਈ ਸੀ ਨਹੀਂ ਉਹਦੇ ਬਾਰੇ ਕੁਝ ਨਹੀਂ ਕਿਹੜੇ ਹਸਪਤਲ ਲੈ ਕੇ ਗਏ ਹੈਲਥ ਮੈਕਸ ਲੈ ਗਏ ਸੀ ਪਹਿਲਾਂ ਅਸੀਂ ਇਸ ਤੋਂ ਬਾਅਦ ਉਹਨਾਂ ਨੇ

ਤੇ ਉਹ ਤਾਂ ਉਹਨਾਂ ਨੇ ਕਲੀਅਰ ਕੀਤਾ ਡੀ ਐਮ ਸੀ ਇਸ ਚੈਨਲ ਨੂੰ ਸੀ ਆਰ ਪੀ ਲਗਾਇਆ ਕਿ ਦਿਲ ਧੜਕਣ ਬੰਦ ਹੈ ਜਿਹੜਾ ਮਰਡਰ ਹੋਇਆ ਕੁੜੀ ਦਾ ਇਹਦੇ ਨਾਮ ਤੇ ਚੱਲ ਰਿਹਾ ਹੈ ਮਰਡਰ ਵਾਲੀ ਅਜੇ ਫਿਲਹਾਲ ਕੋਈ ਨਹੀਂ ਹੈ ਇੱਕ ਦਿਲਜੋਤ ਸ਼ਰਮਾ ਨਾਮ ਦੀ ਲੜਕੀ ਹੈ 25 26 ਸਾਲ ਦੀ ਜੀ ਇੱਥੇ ਈ ਡਬਲਯੂ ਐਸ ਕਲੋਨੀ ਚ ਰਹਿ ਰਹੀ ਸੀ ਪਿੱਛੋਂ ਇਹ ਮਾਨਸਾ ਜ਼ਿਲ੍ਹਾ ਪਿੰਡ ਰੱਲੇ ਦੀ ਰਹਿਣ ਵਾਲੀ ਹੈ ਇੱਥੇ ਪਿਛਲੇ ਤਰੀਕ 2 ਸਾਲ ਤੋਂ ਈ ਡਬਲਯੂ ਐਸ ਕਲੋਨੀ ਚ ਰਹਿ ਰਹੀ ਸੀ ਥੋੜੀ ਜਿਹੀ ਪਿਛਲੇ ਕਾਫੀ ਦੇਰ ਤੋਂ ਇਹਦੀ ਪੈਂਕ੍ਰੀਐਟਿਕ ਪ੍ਰੋਬਲਮ ਸੀਗੀ ਕੋਈ ਇਹਦਾ ਜੀਡੀਐਮਸੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਡੈਥ ਹੋ ਗਈ ਹੁਣ ਬਾਅਦ ਪੋਸਟਮਾਰਟਮ ਅਸੀਂ ਦੇਖਾਂਗੇ ਕਿ ਕਾਦੇ ਕਾਰਨ ਕਰਕੇ ਹੋਈ ਤੇ ਸਾਰੇ ਦੂਸਰੇ ਆਪਣਾ ਜਿਹੜੀ ਲੱਤ ਕੇ ਹੋਈਆਂ ਪੈਂਕ੍ਰੀਟੋਪਾਥੀ ਦਾ ਸੂਸਾ ਇਹ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੋ ਜੋ ਵਾਈ ਜੋ ਕੋ ਹਿਸਾਬ ਨਾਲ ਦੇਖਾਂਗੇ ਠੀਕ ਹੈ